ਨਹੀਂ ਇੱਥੋਂ ਦੀ। ਤੇ ਹਜ਼ਾਰ ਹਜ਼ਾਰ ਰੁਪਈਏ ਦੀ ਸ਼ਰਤ ਜੇ ਮਾੜੇ ਜਿਹਾ ਕਿਸੇ ਨਾਲ ਲੱਗ ਗਈ ਕੰਧ ਨਾਲ ਇਹਨੇ ਹਜ਼ਾਰ ਰੁਪਈਆ ਦੇਣਾ ਜੇ ਗੱਡੀ ਕੱਢਤੀ ਤਾਂ ਮੈਂ ਦੇਣਾ ਠੀਕ ਆ?
ਹਾਂ ਠੀਕ ਆ ਮਨਜ਼ੂਰ ਆ?
ਮਨਜ਼ੂਰ ਆ ਇੱਧਰ ਜਾ ਕੇ
ਚਲੋ ਜੀ ਲਿਆ
ਮਨਜ਼ੂਰ ਆ?
ਮਨਜ਼ੂਰ ਆ ਪਹਿਲਾਂ
ਤੂੰ ਯਾਰ ਚਾਬੀ ਦੇ ਯਾਰ।
ਦੱਸ।
ਪਹਿਲਾਂ ਮਨਜ਼ੂਰ ਆ ਦੱਸ ਉਧਰ ਜਾ ਪਹਿਲਾਂ ਉਧਰ ਜਾ ਮਨਜ਼ੂਰ ਆ?
ਲਿਆ ਚਾਬੀ ਦੇ
ਦੱਸ।
ਲਿਆ ਚਾਬੀ ਦੇ।
ਦੱਸ ਤੂੰ ਵੀ ਮਨਜ਼ੂਰ ਹੈ ਕਿ ਹਾਂ?
ਪਹਿਲਾਂ ਦੱਸ ਤੂੰ ਕਿ ਹਾਂ ਮਨਜ਼ੂਰ ਆ?
ਮਨਜ਼ੂਰ ਆ ਯਾਰ।
ਓਕੇ ਮੁੱਕਰੀ ਨਾ ਹੁਣ।
ਮਨਜ਼ੂਰ ਆ ਇਹ ਹਜ਼ਾਰ ਰੁਪਏ ਲਿਆ।
ਮੁੱਕਰੀ ਨਾ।
ਵਾ ਠੀਕ ਹੈ ਸਾਡੇ ਗੇਟ ਕੋਲ ਫੜ
ਵੀਡੀਓ ਆਈ ਚੱਲੂਗੀ।
ਜੇ ਬਈ ਲੱਗ ਲੁੱਗੀ ਮੈਨੂੰ ਨਾ ਕਹੀਂ।
ਦੋ ਮਿੰਟ ਇੱਧਰ ਗੱਲ ਸੁਣ ਜੇ ਇੱਧਰ ਰੇੜੇ ਨਾਲ ਵੀ ਲੱਗ ਗਈ
ਹਾਂ।
ਵੇ
ਤੇ ਫੇਰ ਵੀ 1000 ਰੁਪਈਆ ਰੇੜਾ ਕੱਢ ਦੇ।
ਰੇੜਾ ਦਾ ਕੱਢ ਸੱਚ।
ਰੇੜਾ ਕਾਹਨੂੰ ਕੱਢ ਦੇ ਵਾ
ਕੱਢ ਦੇ ਮਗਰ।
ਰੇੜਾ ਕੱਢ ਦੇ
ਕੱਢ ਦੇ ਚਾ ਗੱਡੀ ਦੇ ਯਾਰ ਇੱਥੋਂ ਗੱਡੀ ਦਾ ਇੱਥੋਂ ਬੇਨਤੀ ਤੋਂ ਨਹੀਂ ਨਿਕਲੀ ਸੀ।
ਰੇੜਾ ਵੀ ਕੱਢ ਦਿੰਦੇ ਯਾਰ ਦੇਖ ਮੈਂ ਕੱਢ ਮੈਨੂੰ 2000 ਮੈਂ ਕੱਢਦਾ ਰੇੜਾ ਯਾਰ ਬਈ ਬਈ ਮੈਂ ਕਿਹਾ ਮੈਂ ਕੱਢਦਾ ਯਾਰ ਮੇਰਾ ਗੇਟ ਕੋਈ ਨਹੀਂ ਯਾਰ ਰੱਟ ਲਾਓ ਜਾ ਕੇ।
ਚੱਲ ਵੀਡੀਓ ਚੱਲ ਰਹੀ ਲਾਈਵ ਕਹਿੰਦੇ। ਇਹਦਾ ਬਲੌਗ ਪੈ ਜਾਣਾ ਹੱਥ ਨੇ ਅੱਜ।
ਮੈਂ ਰੇੜਾ ਕੱਢ ਦੇਣਾ ਦੋ ਵਾਰ ਉੱਤਰ ਨਹੀਂ ਜਾਂਦਾ ਰੇੜਾ ਮੈਂ ਮੈਂ ਰੇੜਾ ਹੀ ਪੈਰ ਤੇ ਚੜਾ ਦੇ ਮੈਨੂੰ ਲੱਗਦਾ ਖੜ ਜਾ ਖੜ ਜਾ ਖੜ ਜਾ ਮਾਰੀ ਕੁੜੀ ਨਾ
ਸਾਲਿਆ ਗੱਡੀ ਦਾ ਇੱਥੋਂ ਬੇਨਤੀ ਤੋਂ ਨਹੀਂ ਨਿਕਲੀ ਸਾਲਾ ਖੜ ਜਾ ਰੇੜਾ ਕੱਢ ਲੈਣ ਦੇ।
ਉਹ ਖੜ ਜਾ ਖੜ ਜਾ ਖੜ ਜਾ।
ਤੇਰੀ ਡਰਾਈਵਰੀ ਮੱਚੜਿਆ।
ਹੁਣ ਜਮਾਂ ਹੀ ਦਿਲ ਛੱਡ ਗਿਆ। ਹੌਲੀ ਹੌਲੀ ਤੋੜਦਾ ਮੈਂ ਨਾ
ਦੱਸਦਾ ਹੀ ਨਹੀਂ ਉਹਨੂੰ ਮਗਰ। ਦੱਸਦਾ ਹੀ
ਮੈਂ ਤਾਂ ਲਾਵੇ ਹੀ ਪੰਗਾ ਲੈ ਗਿਆ ਤੂੰ ਬੈਠੇ ਬੈਠੇ। ਭਾਈ ਕਹਿੰਦਾ ਮੈਂ ਵੀ ਪੰਗਾ ਲੈ ਲਿਆ ਬੈਠੇ ਬੈਠੇ।
ਪੰਜਾਂ ਮਿੰਟ ਦੀ ਵੀਡੀਓ ਬਣਾ ਕੇ ਬਲੌਗ ਪਾ ਦਾਂਗੇ।
ਹਾਂ ਬੜਾ ਪਾ ਦੀ ਹੌਲੀ ਹੌਲੀ।
ਚੱਲ ਡਰਾਈਵਰ ਸਾਹਿਬ। ਹੈਂ ਡਰਾਈਵਰ ਹੀ ਬਾਹਲਾ ਵੱਡਾ ਕਹਿੰਦੇ।
ਦੱਸਦਾ ਹੀ ਨਹੀਂ ਕੋਈ ਇਹਨੂੰ।
ਆਈ ਕਰਦੇ।
ਕੋਈ ਨਾ ਕੱਢ ਦੇ
ਕਿਉਂ ਇਹ ਕਹਿੰਦੇ ਡਰਾਈਵਰ ਆ ਜਾ।
ਹਾਂ ਮਾਸੀ ਠੀਕ ਆ
ਕਿਉਂ?
ਹਾਂ ਐਕਟਰ ਦਾ ਮਾ ਮਸਲ ਜੇ ਪਾਟੇ ਹੀ ਉਹਦਾ ਪੈਰ ਦਾ ਤੇ ਉਹਦਾ ਗੁੰਡੇ ਦਾ।
ਹੁਣ ਲੱਗਦਾ ਫਿਰ
ਹਾਂ ਹਾਂ ਚੱਲ ਕਰ
ਕਹਿੰਦਾ ਹਜ਼ਾਰ ਹਜ਼ਾਰ ਦੀ ਸੱਤ ਲੱਗੀ ਆ ਕਹਿੰਦੇ ਮੇਰੇ ਵੀਰੋ। ਗੇਟ ਤਾਂ ਬਹੁਤ ਖੁੱਲਾ ਗੱਡੀ ਨਿਕਲ ਜਾਣੀ ਆ।
ਤੇ ਗੇਟ ਦੇ ਅਸੀਂ ਕਹਿ ਦਿੰਦੇ ਆ ਉਹ ਨਹੀਂ ਕੱਢ ਦਿੰਦਾ
ਬਸ।
ਦੋ ਮਿੰਟ ਖੜ ਜੀ। ਨਹੀਂ ਲੱਗੀ ਬਾਤ
ਕਿਉਂ ਇਹ ਡਰਾਈਵਰੀ ਪੂਰੀ ਘੈਂਟ ਆ ਕਹਿੰਦੇ।
ਲੱਗ ਗਈ ਇੱਧਰ
ਇੱਧਰ ਤਾਂ ਨੀ ਲੱਗਦੀ ਲੱਗੀ ਤਾਂ ਨੀ
ਨਹੀਂ ਨਹੀਂ ਲੱਗੀ ਅਸੀਂ ਦੱਸ
ਅਸੀਂ ਦੱਸਣਾ ਹੀ ਨਹੀਂ ਕਿਤੇ ਜਰਾ ਇਹ ਕਿਵੇਂ ਦਾ ਦੱਸਣਾ ਕਿ ਤੂੰ ਕੱਢ।
ਦੱਸ ਫੇਰ ਲੱਗ ਨਹੀਂ ਕਿੰਨਾ ਕੁ ਪੈਸਾ?
ਬਾ ਵਿੱਤ ਬਹੁਤ ਆ ਕੱਢ ਤੂੰ।
ਮੁਗਰੇ
ਆਏ ਨਿਕਲੀ ਨਹੀਂ ਗੱਡੀ ਇੰਨੇ ਸਾਈ ਤਾਂ ਆਏ ਨਹੀਂ ਨਿਕਲਣੀ।
ਲੱਗੀ ਤਾਂ ਨੀ
ਨਹੀਂ ਲੱਗੀ।
ਨਹੀਂ ਨਹੀਂ ਲੱਗੀ।
ਕਾਹ ਨਹੀਂ ਨਿਕਲੀ ਬੇਟਾ।
ਗਲਤ ਮੋੜੀ ਜਾਂਦਾ ਇੱਥੋਂ ਆਏ ਮੋੜ ਕੇ ਲੱਗੇ ਆ।
ਇੱਥੋਂ ਮੋੜਨੀ ਬਣੀ ਫੇਰ ਨਿਕਲੂਗੀ। ਇੱਥੋਂ ਇੱਥੋਂ ਇੱਥੇ ਇਹਦੇ ਆ ਜੀ ਇੱਥੋਂ ਹੀ ਆ
ਲੈ ਤੁਸੀਂ ਕਾਹਦਾ ਦੱਸਦੇ ਆਪੇ ਕੱਢੇ ਇਹ ਹੁਣ।
ਦੋ ਮਿੰਟ ਰੁਕ ਤਾਂ ਜਾ।
ਉੱਤਰ ਕੇ ਵੇਖ ਲਾ ਗੇਅਰ ਕੱਢ ਲਾ।
ਲੈ ਲਾ ਲੱਗ ਗਈ
ਉਹ ਲੱਗ ਗਈ ਤਾਂ
ਆਏ।
ਉਹ ਵੇਖ
ਲੱਗ ਗਈ ਲੱਗ ਗਈ ਲੱਗ ਗਈ ਲੱਗ ਗਈ ਲੱਗ ਗਈ। ਲੱਗ ਗਈ ਲੱਗ ਗਈ ਲੱਗ ਗਈ ਉਹ ਲੱਗ ਗਈ ਲੈ
ਉੱਤਰ ਕੇ ਵੇਖ ਵੇਖ
ਉਹ ਤਾਂ ਬੰਪਰ ਲੱਗਿਆ।
ਕਿਉਂ
ਲੈ ਬੰਦ ਜਾ ਤੈਨੂੰ ਮੈਂ ਕੱਢ ਕੇ ਦਊਂ, ਮੈਂ ਖੜ ਜਾ ਗੱਡੀ ਤੈਨੂੰ ਕਹਿਣਾ ਦੇ ਆ ਦੇਖ
ਓਏ ਓਏ
ਹਾਂ ਚੱਲ
ਅਰੇ ਆ ਜੀ ਇਹਦੇ ਨਾਲ ਦੀ ਆਉਣੀ ਆ ਜੀ।
ਇੰਨਾ ਤਾਂ ਥਾਂ ਇੱਥੋਂ ਆਏ ਲਿਆਉਣੀ ਸੀ ਆਏ
ਇਹਦੇ ਨਾਲ ਦੀ ਆਉਣੀ ਆ ਜੀ। ਆ ਜੀ ਇਹਦੇ ਨਾਲ ਦੀ ਆਉਣੀ ਆ।
ਇੱਥੋਂ ਆਏ ਇੱਥੋਂ ਆਏ ਆਉਣੀ ਸੀ ਹਨਾ।
ਨਿਕਲ ਜਾਣੀ ਨਿਕਲ ਜਾਣੀ ਤੇ ਇੱਥੇ ਇੱਥੋਂ ਲੈ ਕੇ ਆਉਣੀ ਆ ਚੀਜ਼ ਇੱਥੋਂ ਲੈ ਆਉਣੀ ਫੇਰ ਨਿਕਲ ਜਾਣੀ
ਹਾਂ ਤੂੰ ਬਾਹਲੀ ਨੇੜੇ ਨੂੰ ਨਿਕਲਦਾ ਜਾਣੇ ਸੀ ਨੇੜੇ ਵਾਲੀ ਮੋੜ ਤੇ ਉਧਰ ਦੀ। ਚੱਲ ਕੋਈ ਨਾ।
ਤਿੰਨ ਵਾਰੀ ਤਾਂ ਐ ਮੋੜਨੀ ਪੈਂਦੀ ਆ ਅੱਗੇ ਅੱਗੇ ਵਿੱਚ ਕਰਕੇ। ਹੁਣ ਮੁੜੂਗੀ ਦੇਖੀ ਨਾਲ ਦੀ।
ਹਾਂ ਹੁਣ ਤਾਂ ਇੱਥੋਂ ਮੁੜਨੀ ਸੀ ਹਨਾ
ਜਾ ਭੈਣ ਜਾ
ਐਟਮ ਹੀ ਲੱਗ ਗਈ। ਆਹ ਵਧੀਆ ਮੁੜ ਜਾਂਦੀ ਆ।
ਇੱਕ ਵਾਰੀ ਹੋਰ ਜਾਣੀ ਆ ਅੱਗੇ ਨੂੰ
ਹੂੰ
ਇਹ ਤਾਂ ਅੱਗੇ ਨੂੰ ਜਾਈ
ਤੈਨੂੰ ਦੱਸਿਆ ਉਹ ਸੀਗਾ ਨਾ ਉਹ ਨਾਲ ਦੀ ਆਉਣਾ ਉਹਦੇ।
ਚੱਲ ਚੱਲ। ਆਉਣ ਦੇ।
ਅਜੇ ਵੀ ਨਹੀਂ ਲੱਗਣੀ ਗੱਡੀ ਤੱਕ
ਮੈਂ ਤਾਂ ਨਿਕਲਣੀ ਵੀ ਲਾ ਦੇਣੀ ਇਸ ਵਾਰ। ਹਨਾ? ਕਿ ਨਹੀਂ?
ਆਏ ਨਿਕਲਣੀ ਗੱਡੀ।
ਚੱਲ ਕੱਢ ਤਾਂ ਸਹੀ ਹੁਣ।
ਕਾ ਕੱਢ ਕੇ ਕਰਨੀ ਕੀ ਆਪਾਂ?
ਕੱਢ ਤਾਂ ਸਹੀ।
ਲੈ ਫੇਰ ਫੇਰ ਲਾਵਾਂਗੇ ਆਪਾਂ।
ਫੇਰ ਹੀ ਪਤਾ ਲੱਗੂ। ਇੱਥੋਂ ਇੱਥੋਂ ਤਾਂ ਹੀ ਤਾਂ ਕੱਢ ਉਹ ਚੁੱਪ ਇੱਥੋਂ ਕਢਾਉਣੀ ਇਹਨੂੰ ਸਿਖਾ ਕੇ ਆਉਂਗਾ ਹੈਗਾ ਤੇਲ ਇਹਦੇ ਚ।
ਉਹ ਸਾਲਾ ਇਹ ਕੱਢਦਾ ਹੀ ਆ ਗੱਡੀ ਦਾ ਨੇ
ਉਹਦਾ ਨੀ ਪੁੱਛ ਲੈਨੇ ਆ।
ਉਸ ਚੱਲ ਆਪਾਂ ਸਿੱਖ ਕੇ ਆਉਂਦੇ ਆ।
ਨਿਕਲ ਆਈ ਗੱਡੀ ਦਾ।
ਹੁਣ ਆਇਆ ਨਿਕਲਣੀ। ਇੱਧਰ ਲੱਗੂ।
ਦੱਸਣਾ ਦੱਸਣਾ
ਪਰ ਲੱਗੂ ਇੱਧਰ?
ਲੱਗ ਜਾਣੀ ਆ।
ਲੱਗੂ ਯਾਰ ਮੋੜ ਭਰਾਵਾ ਨੇ ਨਹੀਂ ਹੋਵੇ ਲੱਗਣੀ ਆਈਂ ਕੱਢਣੀ ਉਹਨੇ। ਉਹਨੂੰ ਬਹੁਤ ਦੀਦੀ ਸੀ ਦੈਦਾ
ਅੱਛਾ ਫਿਰ ਇੱਥੋਂ ਆਏ ਆਏ
ਹਾਂ ਐ
ਉਹਨੂੰ ਹਾਂ
ਇੱਥੋਂ ਆਏ ਕੱਢਦੇ
ਹੁਣ ਸਹੀ
ਉਹਨੂੰ ਦੈਦਾ ਤੇਰੇ
ਆ ਤੁਸੀਂ
ਨਿਕਲਣੀ ਆ।
ਮੌਸੇ ਨੂੰ ਉਹਨੂੰ।
ਠੀਕ ਆ।
ਵੇਖ।
ਉਹ ਨਿਕਲੇ ਫਿਰ ਤੇ ਭਾਈ ਲਾ ਦੇ।
ਲਿਆ ਓਏ ਕੱਢੋ 1000 ਰੁਪਿਆ
ਪੁੱਤ ਉਹਦਾ ਹੈ
ਹਜ਼ਾਰ ਰੁਪਿਆ ਦੇ ਹਜ਼ਾਰ ਨੂੰ ਹਜ਼ਾਰ ਰੁਪਿਆ ਦੇ ਹੁਣ ਇਹਨੂੰ ਹਜ਼ਾਰ ਰੁਪਿਆ ਦੇ ਹੁਣ।
1000 ਰੁਪਿਆ ਕੱਢੋ 1000 ਰੁਪਿਆ
ਨਹੀਂ ਯਾਰ ਹੁਣ ਮੂੰਹ ਹੋਰ ਹੀ ਕਰਦਾ ਕਿੱਧਰ ਨੂੰ ਚੱਲੇ।
ਚਾਰ ਆ ਇਹਨੂੰ ਕਹਿਣਾ।
ਆਏ ਨਹੀਂ ਆਏ ਤਾਂ ਠੀਕ ਆ
ਇਹ ਯਾਰ ਡਰਾਈਵਰੀ ਵੀਰੇ ਸਿੱਖੀ ਹੋਈ ਆ
ਹੁਣ ਕੀ ਕਹਿੰਦਾ ਇਹ?
ਆਏ ਤਾਂ ਡਰਾਈਵਰ ਤੋਂ ਤਗੜਾ ਆਏ ਤਾਂ ਠੀਕ ਆ
ਡਰਾਈਵਰ ਤਾਂ
ਹੁਣ ਹਜ਼ਾਰ ਰੁਪਿਆ।
ਹਜ਼ਾਰ ਰੁਪਿਆ ਪੇਟੀਐਮ ਕਰ ਦੇਣਾ ਬਸ ਹਜ਼ਾਰ ਰੁਪਿਆ ਪੇਟੀਐਮ ਕਰ ਦਾਂਗੇ।
ਹਜ਼ਾਰ ਰੁਪਏ ਤਾਂ ਛੱਡ ਛੱਡ ਖੜਾ ਇਹ ਤਾਂ ਜਵਾਕ ਆ।
ਤੀਰੇ ਨੇ ਵਿਚਾਰੇ ਨੇ ਫਿਰ ਬਾਰੀ ਖੋਲ ਲਈ ਦੋ ਦੋ।